ਭਰਾ ਤੁਸੀਂ ਖੜੇ ਹੋ ਛੋਟੇ ਵੱਡੇ ਖੜੇ ਹੋ ਤੁਹਾਡਾ ਧੰਨਵਾਦ ਕਰਨਾ ਬਣਦਾ ਜੀ ਕਰਦਾ ਵੀ ਤੁਹਾਡੇ ਕੱਲੇ ਕੱਲੇ ਦੇ ਸਾਰਿਆਂ ਦੇ ਪੈਰੀ ਹੱਥਾਂਵਾ ਕਿਉਂਕਿ ਅਸਲ ਦੇ ਵਿੱਚ ਸਹੀ ਮੈਨਾਂ ਦੇ ਵਿੱਚ ਸਾਡੀ ਪੰਜਾਬ ਦੀ ਜਵਾਨ ਦਾ ਜੋਸ਼-ਖੋਸ਼ ਆ ਹੈ ਜਿਹੜੇ ਕਈ-ਕਈ ਫੁੱਟ ਤੇ ਕਈ-ਕਈ ਮੀਟਰ ਤੇ ਕਈ-ਕਈ ਕਿਲੋਮੀਟਰ ਤੇ ਪਾਏ ਹੋਏ ਜਿਹੜੇ ਤੁਸੀਂ ਪਾੜਾਂ ਨੂੰ ਤੁਸੀਂ ਭਰ ਰਹੇ ਹੋ ਆ ਦੇਖ ਲਓ ਟਰਾਲੀਆਂ ਦੇ ਕਿੱਡਿਆਂ ਵੱਡਿਆਂ ਲੈਣਾ ਨੇ ਗਿਆ ਪੰਜਾਬ ਦੀ ਨੌਜਵਾਨੋ ਇਹ ਤੁਹਾਡਾ ਧੰਨਵਾਦ ਕਰਨਾ ਬਣਦਾ ਕਿ ਤੁਹਾਡਾ ਜੋਸ਼ ਔਰ ਹੋਸ਼ ਜਿਸ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬ ਨੂੰ ਇਸ ਤਰ੍ਹਾਂ ਹੀ ਅੱਗੇ ਲੈ ਕੇ ਜਾਓਗੇ ਤੁਹਾਡੇ ਵਿੱਚ ਏਕਤਾ ਤੁਹਾਡੇ ਵਿੱਚ ਥਵਾਕ ਹੋਣਾ ਬੜਾ ਜ਼ਰੂਰੀ ਹੈ ਜਿਸ ਪ੍ਰਕਾਰ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਜੋੜਦੇ ਹੋ ਜਿਸ ਪ੍ਰਕਾਰ ਤੁਸੀਂ ਜਿਸ ਪ੍ਰਕਾਰ ਤੁਸੀਂ ਅੱਜ ਜੋੜ ਰਹੇ ਹੋ ਆਪਣੇ ਪੰਜਾਬ ਦੇ ਉਪਰਾਈ ਆਪ ਤੁ ਨੂੰ ਆਪ ਅੰਜਟ ਰਹੇ ਹੋ ਤੁਹਾਡੇ ਸਾਰੇ ਨੌਜਵਾਨਾਂ ਦਾ ਧੰਨਵਾਦ ਮੇਰੇ ਨਾਲ ਭਾਈ ਸੁਖਵਿੰਦਰ ਸਿੰਘ ਜੀ ਅਗਵਾਨ ਸਾਹਿਬ ਖੜੇ ਨੇਗੇ ਇਹਨਾਂ ਦੀ ਬਹੁਤ ਵੱਡੀ ਅਗਵਾਈ ਇਹ ਕਰ ਰਹੇ ਨੇ ਨੌਜਵਾਨਾਂ ਦੀ ਨੌਜਵਾਨੋ ਇਹਨਾਂ ਦਾ ਵੀ ਧੰਨਵਾਦ ਸਾਰੀਆਂ ਸਿੱਖ ਜੱਥੇਬੰਦੀਆਂ ਸਾਰੇ ਸਮੁਪਰਦਾ ਦਾ ਬਹੁਤ ਬਹੁਤ ਧੰਨਵਾਦ ਮੈਂ ਜਿੰਨੇ ਵੀ ਜਿੱਥੇ ਵੀ ਤੁਸੀਂ ਮੇਰੀ ਡਿਊਟੀ ਲਾਓਗੇ ਮੈਂ ਘਰੇ ਨਹੀਂ ਜਾ ਰਿਹਾ ਮੈਂ ਉਧਰ ਆਪਣੀ ਉਧਰਲੇ ਆਪਣਾ ਸੇਵਾ ਨਿਭਾ ਰਿਹਾ ਉਹਦੇ ਕੋਲੇ ਨਨ ਹਰੀ ਕੇ ਜਿਹੜਾ ਹਰੀ ਕੇ ਪੱਕੇ ਦੇ ਕੋਲੇ ਉੱਥੇ ਭਾਈ ਮਨਜੋਤ ਸਿੰਘ ਜੀ ਗੜਦੀ ਵਾਲਾ ਉਹਦੇ ਨਾਲ ਸੇਵਾ ਨਿਭਾ ਰਿਹਾ ਅੱਜ ਕਹਾਂਗੇ ਅੱਜ ਇੱਥੇ ਰਹਿ ਪਰਾਂ ਗੱਟੇ ਚ ਕਾਉਣ ਲੈਣੇ ਉਧਰ ਹੁਣ ਆ ਜਾਓ ਉਧਰ ਮੇਰੀ ਸੇਵਾ ਲਾਓ ਮੈਂ ਧਿਆਨਾਂ ਤੁਹਾਡੇ ਨਾਲ ਚਲ ਕੀ ਮੈਂ ਅਗਮਾਨ ਸਾਹਿ ਵੱਡੇ ਬਰੀ ਮੈਨੂੰ ਤੂੰ ਸਾਡੀ ਸੇਵਾ ਲਾਉਣ ਕੀ ਲਾਉਣੀ ਆ ਮੈਂ ਇੱਥੇ ਆਉਣੀ ਕਰਨਾ ਹੈ ਜਿੱਥੇ ਸਾਡਾ ਕੀ ਕੰਮ ਕਰਨ ਵਾਲਾ ਤੁਹਾਨੂੰ ਕਈਆਂ ਚਕਾਓ ਸਾਨੂੰ ਗੱਟੇ ਚਕਾਓ ਟਰੈਕਟਰ ਵਾਲੇ ਸਾਡੇ ਭਰਾ ਆਏ ਕਿਨੇ ਆਓ ਨੌਜਵਾਨਾ ਦੱਸੋ ਕੀ ਕਰਨਾ ਹੁਣ ਆਪਾਂ ਲੱਗੋ ਦੱਸੋ ਲਾਈਏ 2 ਘੰਟੇ ਚਲੋ ਜੀ ਨਹੀਂ ਕਰਨਾ ਹੁਣ ਦੱਸੋ ਆਪਾਂ ਟਰੈਕਟਰ ਚ ਆਇਆ ਹੈ ਟਰਾਲੀ ਖਾਲੀ ਕਰਾ ਟਰਾਰ ਰਹੇ ਨੇ ਕਿ ਟਰਾਲੀ ਨਾਲ ਹੋਰ ਗੱਟੇ ਵਾਲਾ ਕੰਮ ਹੈਗਾ ਚੱਕਣ ਵਾਲਾ ਕੋਈ ਨਹੀਂ ਗੱਟੇ ਵਾਲਾ ਟਰਾਲੀਆਂ ਦੇ ਸਾਰੇ ਡਰਾਈਵਰ ਬੈਠੇ ਨੇ ਜਿਵੇਂ ਮੈਂ ਕਹਾਂ ਸਾਡੇ ਨਾਲ ਮੌਕੇ ਤੇ ਮੌਜੂਦ ਨੇ ਨੇ ਸਾਡੇ ਅੱਗੇ ਪੰਜ ਟਰੈਕਟਰ ਲੈ ਆਉਂਦੇ ਬਾਈ ਬਹੁਤ ਬਹੁਤ ਇਹਨਾਂ ਦੇ ਪੰਜ ਤੇ ਪੰਜ ਟਰੈਕਟਰ ਨੇਗੇ ਪੰਜ ਪੰਜ ਟਰੈਕਟਰ ਲੈ ਕੇ ਨੌਜਵਾਨ ਆਏ ਨੇਗੇ ਤੇਰੇ ਭਾਈ ਮਕੇਰੀਆਂ ਤੋਂ ਹਾਂਜੀ ਬਾਈ ਜੀ ਮਕੇਰੀਆਂ ਤੋਂ ਤੁਹਾਡੇ 22 ਟਰੈਕਟਰ ਨੇ ਜੀ ਤੁਸੀਂ ਕਿੱਥੋਂ ਆਏ ਬਾਈ ਜੀ ਸੂਰਤ ਤੋਂ ਦੂਹੇ ਤੋਂ 22 ਟਰੈਕਟਰ ਤੋਂ ਸੂਰਤ ਤੋਂ ਮਕੇਰੀਆਂ ਤੋਂ ਬਾਬੇ ਵਾਲੇ ਮਾਲਾ ਮਾਰ ਕੇ ਵੀ ਹੱਥ ਹੱਥ ਗਲਾਸ ਕੋਰ ਗਰਦਾਸਪੁਰ ਵਾਲੇ ਬਾਬੇ ਵਾਲੇ ਆ ਸਾਰੇ ਭਾਈ ਤੁਸੀਂ ਕਿੱਥੋਂ ਆਏ ਜੀ ਝੰਗੜਾ ਤੋਂ ਤੁਸੀਂ ਆਏ ਜੀ ਝੰਗੜਾ ਤੋਂ ਤੁਸੀਂ ਬਾਈ ਜੀ ਸੂਰਤ ਆਏ ਆ ਸੂਰਤ ਭਾਈ ਟਰੈਕਟਰ ਦਵਾਪਾ ਦਵਾਪਾ ਮਾੜਾ ਮਾਲਵਾ ਦਵਾਪਾ ਜਿੰਦਾਬਾਦ ਬਾਕੀ ਸੋਸ਼ਲ ਮੀਡੀਆ ਜਰੇ ਇੱਕ ਗੱਲ ਹੋਰ ਜ਼ਰੂਰੀ ਕਹਿਣੀ ਚਾਹੁੰਦੇ ਆ ਹਾਂਜੀ ਇਹ ਨਹੀਂ ਵੀ ਆਪਾਂ ਇਸੇ ਪੂਰੇ ਪੰਜਾਬ ਨੂੰ ਕਹਿੰਦੇ ਡਟ ਕੇ ਸਾਥ ਦਿਈਏ ਹਰ ਪੱਖੋਂ ਤਨ ਮਨ ਤੁਨ ਵੀ ਲੱਗਣਾ ਇੱਥੇ ਜੀ ਡੀਜ਼ਲ ਦੀ ਵੀ ਲੋੜ ਆ ਮਾਇਆ ਦੀ ਲੋੜ ਜੇ ਮਾਇਆ ਹੋਊਗੀ ਤੇ ਤੇਲ ਪੈਣਾ ਟਰੈਕਟਰਾਂ ਚ ਬਾਕੀ ਨੌਜਵਾਨਾਂ ਚੜ੍ਹਦੀ ਕਲਾ ਜਿੱਥੇ ਨੌਜਵਾਨੀ ਆ ਗਈ ਨਾ ਮੋਰਚੇ ਫਤੇ ਆ ਨਿਸਾਨੀ ਮੋਰਚੇ ਚ ਵੀ ਬਦਨਾਮ ਸਾਨੂੰ ਬਹੁਤ ਕੀਤਾ ਨੌਜਵਾਨਾਂ ਨੂੰ ਜਿੰਨਾ ਮਰਜ਼ੀ ਬਦਨਾਮ ਕਰ ਲੈਣ ਇਹ ਪੰਜਾਬ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਿਸ ਨੇਗੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਹੀ ਨੌਜਵਾਨਾਂ ਨੂੰ ਬੇਨਤੀ ਕਰਦਾ ਨੌਜਵਾਨੋ ਆਪਾਂ ਨੂੰ ਜੋਸ਼ ਹੌਸਲੇ ਨਾਲ ਨਾਲ ਜਿਹੜਾ ਇਹ ਪੰਜਾਬ ਦਾ ਜਿਹੜਾ ਤਖਤਾ ਜ਼ੁਲਮ ਇਹਨਾਂ ਦਾ ਪਲਟਣਾ ਬੜਾ ਜ਼ਰੂਰੀ ਹੈ ਜਿਹੜੇ ਬੈਠੇ ਨੇਗੇ ਜਿਹੜੇ ਸਾਡੇ ਜਿਹੜੇ ਅੱਜ ਆ ਜਿਹੜਾ ਦਿੱਲੀ ਦੇ ਚੱਲੇ ਹੋਏ ਸਾਸਕ ਜਿਹੜੇ ਸਾਡੀ ਸਰਕਾਰਾਂ ਨੇ ਸਾਡੇ ਹੋਰ ਸੂਬਿਆਂ ਨੇ ਸਾਡੇ ਭਾਈਚਾਰਿਆਂ ਨੇ ਬਹੁਤ ਸਾਡਾ ਸਾਥ ਦਿੱਤਾ ਬਹੁਤ ਵੱਡੇ ਵੱਡੇ ਸਾਡੀਆਂ ਲਈ ਮਤਤਾਂ ਲੈ ਕੇ ਆਏ ਨੇਗੇ ਪਰ ਜਿਹੜੇ ਲੀਡਰ ਨੇ ਦਿੱਲੀ ਦੇ ਉਹਨਾਂ ਨੇ ਸਾਡੇ ਨਾਲ ਬਹੁਤ ਬੁਰੀ ਕਰੀ ਹੈ ਅੱਜ ਦੂਜੀ ਬੁਰੀ ਸਾਡੇ ਨਾਲ ਸਾਡੀ ਪੰਜਾਬ ਦੀ ਸਰਕਾਰ ਕਰ ਰਹੀ ਹੈ ਇਹਨਾਂ ਦਾ ਤਖਤਾ ਪਲਟਣਾ ਬੜਾ ਜ਼ਰੂਰੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੀ ਗੱਲ ਆ ਮੁੱਦਿਆਂ ਦੀ ਗੱਲ ਹੈ ਦੈਮਾਂ ਦੀ ਗੱਲ ਪਾਣੀਆਂ ਦੀ ਗੱਲ ਸਾਡੇ ਜਿਹੜੇ ਪੰਜਾਬ ਦੇ ਬੱਕ ਬੱਕ ਮੁੱਦੇ ਨੇ ਬੋਲੀ ਦੇ ਮੁੱਦੇ ਹੋਰ ਸਾਡੇ ਜਿੰਨੇ ਹੀ ਮੁੱਦੇ ਨੇਗੇ ਮੁੱਦਿਆਂ ਦੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਨੂੰ ਥੋੜੇ ਕੱਲੇ ਕੱਲੇ ਨੂੰ ਕਰਨੀ ਬੜੀ ਜ਼ਰੂਰੀ ਹੈ ਕੱਲੇ ਕੱਲੇ ਦੇ ਕੱਲੇ ਕੱਲੇ ਦੇ ਉਂਗਲਾਂ ਦੇ ਗਿਣੇ ਸਾਡੇ ਮੁੱਦੇ ਹੋਣੇ ਚਾਹੀਦੇ ਨੇ ਪੰਜਾਬ ਦੇ ਵੀ ਆਹ ਮੁੱਦੇ ਨੇ ਆਹ ਨੀਤੀਆਂ ਨੇ ਅੱਜ ਪੰਜਾਬ ਨੂੰ ਕਿਉਂ ਉਜਾੜਿਆ ਜਾ ਰਿਹਾ ਅੱਜ ਪੰਜਾਬ ਦੇ ਵਿੱਚ ਠੱਗ ਏਜੰਟ ਮਾਫੀਆ 1 ਲੱਖ ਬੰਦਾ ਬਿਠਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਲਾ ਜਾ ਕੇ ਜੰਗਲਾਂ ਦੇ ਵਿੱਚ ਮਾਰਿਆ ਜਾ ਰਿਹਾ ਥਾ ਥਾ ਤੇ ਜਿਹੜਾ ਪੰਜਾਬ ਦੀ ਨੌਜਵਾਨਾਂ ਠੱਗੀਆਂ ਹੋ ਰਹੀਆਂ ਨੇ ਇਹ ਕਿਉਂ ਹੋ ਰਹੀਆਂ ਨੇ ਅਸੀਂ ਕਹਿੰਦੇ ਆ ਵੀ ਜੇ ਵਿਦੇਸ਼ਾਂ ਦੇ ਵਿੱਚ ਜਾਣਾ ਜਾਓ ਪਰ ਮੈਂ ਕਹਿੰਦਾ ਵੀ ਉਹ ਦੇਸ਼ਾਂ ਜਾਓ ਪਰ ਠੱਗੀ ਨੌਜਵਾਨਾਂ ਨਾਲ ਨਹੀਂ ਹੋਣੀ ਚਾਹੀਦੀ ਲੱਖਾਂ ਕਰੋੜਾਂ ਰੁਪਏ ਇੱਥੇ ਪੰਜ ਮੁੰਡਾ ਤਾਂ ਹੁਣ ਮੈਨੂੰ ਇੱਥੇ ਘੜੇ ਪੀੜ ਤੇ ਮਿਲੇ ਨਹੀਂ ਜਿਨ੍ਹਾਂ ਦੇ ਉੱਪਰ ਇਹ ਕਿਉਂ ਇਹਨਾਂ ਨੂੰ ਕਿਉਂ ਠੱਗਿਆ ਜਾ ਰਿਹਾ ਵੱਡਾ ਸਵਾਲ ਹੈ ਇਹਦੇ ਉੱਪਰ ਸਰਕਾਰ ਕਾਰਵਾਈਆਂ ਕਿਉਂ ਨਹੀਂ ਕਰਦੀ ਕਿਉਂਕਿ ਮੈਂ ਤੁਹਾਡੇ ਵਿੱਚ ਖੜਾ ਤੁਹਾਡਾ ਭਰਾ ਮੈਂ ਵਿਦੇਸ਼ੋਂ ਆਇਆ ਮੈਂ ਦੇਖਣ ਲਈ ਗਿਆ